ਲੇਕਿਨ ਉਦੋਂ ਸਾਡੀ ਜਮਾਤ ਜ਼ਿਆਦਾ ਅਨਪੜ੍ਹਤਾ ਦੇ ਘੇਰੇ 'ਚ ਸੀ, ਕਿਸੇ ਨੇ ਸਾਡਾ ਸਾਥ ਨਹੀਂ ਦਿੱਤਾ। ਅਗਰ ਉਦੋਂ ਤਕੜੇ ਹੋ ਕੇ ਰੋਕ ਲੈਂਦੇ ਕਿ ਨਹੀਂ ਸਾਈਨ ਕਰਨ ਦੇਣੇ ਅਸੀਂ, ਤਾਂ ਮੇਰਾ ਖਿਆਲ ਹੈ ਸ਼ਾਇਦ ਸਾਨੂੰ ਆਹ ਦਿਨ ਨਾ ਦੇਖਣੇ ਪੈਂਦੇ। ਹੁਣ ਇਹਦੇ ਰਿਜ਼ਲਟ ਕੀ ਮਿਲ ਰਹੇ ਨੇ, ਰਿਜ਼ਲਟ ਭੁਗਤ ਕੀ ਰਹੇ ਆ, ਇਹ ਨੋਟ ਕਰਨ ਵਾਲੀ ਗੱਲ ਹੈ। ਡਬਲਯੂ ਟੀ ਓ 'ਚ ਹੈ ਕੀ ਚੀਜ਼, ਡਬਲਯੂ ਟੀ ਓ ਦਾ ਨਾਂ ਕਿਦੋਂ ਪਿਆ? ਸਭ ਤੋਂ ਪਹਿਲਾਂ ਭਰਾਵੋ, ਜਿਵੇਂ ਪਾਂਧੀ ਸਾਹਿਬ ਗੱਲ ਦੱਸ ਕੇ ਗਏ ਨੇ, ਇਹਦਾ ਨਾਂ ਡਬਲਯੂ ਟੀ ਓ ਨਹੀਂ ਸੀ, ਇਹਦਾ ਨਾਂ ਸੀ ਗੈਟ, ਜੀ ਏ ਡਬਲ ਟੀ ਇਹਦਾ ਨਾਂ ਸੀ। ਪਾਂਧੀ ਸਾਹਿਬ ਗੱਲ ਕਰਕੇ ਗਏ ਨੇ, ਇਹ ਉੱਨੀ ਸੌ ਚੁਰਾਨਵੇਂ ਸਾਈਨ ਹੋਇਆ। ਜੇਕਰ ਇਹਦੀ ਥੋੜੀ ਜਿਹੀ ਬੈਕਗ੍ਰਾਉਂਡ ਬੰਨੀ ਨਿਗਾਹ ਮਾਰੋਗੇ ਤਾਂ ਪਿਆਰਿਓ, ਉੱਨੀ ਸੌ ਚੁਰਾਨਵੇਂ ਤੋਂ ਵੀ ਪਹਿਲਾਂ ਉੱਨੀ ਸੌ ਅਠਤਾਲੀ ਦੇ ਵਿੱਚ ਇਹ ਸਾਈਨ ਹੋ ਗਿਆ ਸੀ। ਉੱਨੀ ਸੌ ਅਠਤਾਲੀ ਉਸ ਵੇਲੇ ਕੇਵਲ ਤੇਈ ਮੁਲਕ ਇਹਦਾ ਹਿੱਸਾ ਸੀ, ਜਿਹਦੇ ਚ ਆਪਾਂ ਵੀ ਸੀ, ਭਾਰਤ ਵੀ ਸੀ। ਉਦੋਂ ਕਿਉਂ ਬਣਿਆ ਸੀ ਇਹ? ਜਦੋਂ ਸੈਕੰਡ ਵਰਲਡ ਵਾਰ, ਧਿਆਨ ਰੱਖਿਓ ਸਾਰੇ ਹੁਣ ਮੇਰੇ ਮਿੱਤਰ, ਨੋਟ ਕਰ ਲਿਓ ਗੱਲਾਂ, ਜਦੋਂ ਸੈਕੰਡ ਵਰਲਡ ਵਾਰ ਲੱਗ ਕੇ ਹਟਿਆ, ਲੜਾਈ ਲੜ ਕੇ ਹਟਿਆ ਵਰਲਡ, ਉਸ ਵੇਲੇ ਵੱਡਾ ਨੁਕਸਾਨ ਹੋਇਆ ਤੇ ਕੋਈ ਇੱਕ ਦੂਜੇ ਵੱਲ ਸਿੱਧੇ ਮੂੰਹ ਝਾਕਦਾ ਨਹੀਂ ਸੀ। ਉਸ ਵੇਲੇ ਦੁਨੀਆ ਨੂੰ ਲੋੜ ਲੱਗੀ ਕਿ ਵਪਾਰ ਨੂੰ ਦੁਬਾਰਾ ਸਥਾਪਿਤ ਕਿਵੇਂ ਕੀਤਾ ਜਾ ਸਕਦਾ ਹੈ। ਉਦੋਂ ਇਹ ਸੰਸਥਾ ਸਾਹਮਣੇ ਆਈ ਸੀ, ਇਹ ਸੰਸਥਾ ਬਣਾਈ ਸੀ, ਤੇਈ ਮੁਲਕਾਂ ਨੇ ਇਕੱਠੇ ਹੋ ਕੇ ਬਣੀ ਸੀ ਔਰ ਇਸ ਪਰਪਸ ਲਈ ਬਣੀ ਸੀ ਕਿ ਦੁਬਾਰਾ ਇਹਨਾਂ ਬੈਰੀਗੇਟਾਂ ਦੇ ਕਰਕੇ, ਇਹਨਾਂ ਟੈਕਸਾਂ ਦੇ ਕਰਕੇ ਕਿਸੇ ਤਰ੍ਹਾਂ ਦੀ ਕੋਈ ਲੜਾਈ ਝਗੜਾ ਦੁਬਾਰਾ ਨਾ ਹੋਵੇ। ਬਹੁਤ ਵੱਡਾ ਨੁਕਸਾਨ ਝੱਲ ਚੁੱਕੇ ਆ, ਇਹਦੇ ਲਈ ਬਣਿਆ ਸੀ। ਲੇਕਿਨ ਸਮੇਂ ਦੀ ਚਾਲ ਬਦਲੀ ਮਿੱਤਰੋ, ਇਹ ਬਦਲਦੀ ਆਈ ਹੈ ਤੇ ਬਦਲੇਗੀ, ਹਰ ਵਾਰ ਬਦਲਦੀ। ਆਪਣੀ ਆਮ ਕਹਾਵਤ ਆ ਪਿੰਡਾਂ 'ਚ ਬੈਠੇ ਲੋਕਾਂ ਦੀ ਕਿ ਬਾਰਾਂ ਸਾਲ ਬਾਅਦ ਰੂੜੀ ਦੀ ਵੀ ਸੁਣੀ ਜਾਂਦੀ ਹੈ। ਇਹ ਕਿਉਂ ਬਣੀ ਹੈ? ਕਿਉਂਕਿ ਜਿਹੜਾ ਅਰਥ ਦਾ ਸਿਸਟਮ ਹੈ, ਜਿਹੜਾ ਪੈਸੇ ਦਾ ਸਿਸਟਮ ਹੈ, ਇਹਦਾ ਇੱਕ ਇੱਕ ਚੱਕਰ ਹੁੰਦਾ ਹੈ, ਉਹ ਤੀਹ ਪੈਂਤੀ ਤੋਂ ਲੈ ਕੇ ਚਾਲੀ ਸਾਲ ਦੇ ਵਿੱਚ ਵਿੱਚ ਇਹ ਘੁੰਮਦਾ ਹੈ। ਜਿਹੜੇ ਬੰਦੇ ਅੱਜ ਚਾਲੀ ਸਾਲ ਪਹਿਲਾਂ, ਅੱਜ ਤੋਂ ਚਾਲੀ ਸਾਲ ਪਹਿਲਾਂ ਅਮੀਰ ਸੀ, ਉਹ ਅੱਜ ਪਿੱਛੇ ਹਟ ਗਏ। ਜਿਹੜੇ ਉਦੋਂ ਗਰੀਬ ਸੀ, ਉਹ ਅੱਜ ਤੁਹਾਨੂੰ ਸਮਾਜ ਦੇ ਵਿੱਚ ਵੀ ਨਜ਼ਰ ਆਉਂਦੇ ਹੋਣਗੇ, ਉਹਨਾਂ ਦੀ ਆਰਥਿਕਤਾ ਸੁਧਰੀ ਨਜ਼ਰ ਆਏਗੀ। ਇਹ ਅਰਥ ਦਾ ਸਿਸਟਮ ਹੈ। ਉਸ ਸਿਸਟਮ ਦੇ ਮੁਤਾਬਕ ਜਦੋਂ ਯੂਰਪੀਅਨ ਕੰਟਰੀਆਂ ਦੇ ਵਿੱਚ, ਉਹ ਵੱਡੇ ਮੁਲਕਾਂ ਦੇ ਵਿੱਚ ਅਰਥ ਦਾ ਚੱਕਰ ਘੁੰਮਿਆ, ਮੰਦੀ ਆਈ, ਉਸ ਮੰਦੀ ਨੇ ਸਾਰੇ ਪੁਆੜਿਆਂ ਦੀ ਜੜ ਉਹ ਮੰਦੀ ਆ। ਉਸ ਮੰਦੀ ਦੇ ਦੌਰਾਨ ਫੈਸਲਾ ਲਿਆ ਗਿਆ ਕੁਝ ਮੁਲਕਾਂ ਵੱਲੋਂ ਕੀ ਲਿਆ ਗਿਆ ਕਿ ਆਹ ਜਿਹੜਾ ਗੈਟ ਹੈ, ਜਿਹੜਾ ਸਾਡਾ ਸਮਝੌਤਾ ਹੈ, ਇਹਦੇ ਵਿੱਚ ਕੁਝ ਤਬਦੀਲੀਆਂ ਕੀਤੀਆਂ ਜਾਣ ਜਿਹਦੇ ਨਾਲ ਜਿਹੜਾ ਸਾਡਾ ਸਰਪਲਸ ਮਾਲ ਹੈ, ਸਾਡਾ ਵਾਧੂ ਪਿਆ ਮਾਲ ਹੈ, ਅਸੀਂ ਉਹਨਾਂ ਮੁਲਕਾਂ ਦੇ ਵਿੱਚ ਸਿੱਟ ਸਕੀਏ। ਇਹ ਇਸ ਚਾਲ ਚੋਂ ਬਣਿਆ ਸੀ। ਔਰ ਇਹਦੇ ਵਿੱਚ ਫਿਰ ਜਿਹੜੀਆਂ ਸਿਧਾਂਤਕ ਤੌਰ ਦੇ ਉੱਤੇ ਸੋਧਾਂ ਕੀਤੀਆਂ ਗਈਆਂ, ਉਹ ਕੀ ਕੀਤੀਆਂ ਗਈਆਂ, ਨੋਟ ਕਰਨ ਵਾਲੀ ਗੱਲ ਮਿੱਤਰੋ ਇਹ ਆ। ਉਹਦੇ 'ਚ ਕੀ ਕਿਹਾ ਕਿ ਜਿਹੜੀ ਐਗਰੀਕਲਚਰ ਆ, ਜਿਹੜੇ ਤੁਸੀਂ ਖੇਤੀ ਕਰਦੇ ਹੋ, ਨੋਟ ਕਰੋ ਸਾਡੇ ਲਈ ਮਾੜਾ ਕੀ ਆ। ਉਹਦੇ 'ਚ ਕਿਹਾ ਗਿਆ ਕਿ ਆਹ ਜਿਹੜੀ ਛੋਟੀ ਖੇਤੀ ਹੈ ਠੀਕ ਨਹੀਂ ਹੈ, ਇਹਨੂੰ ਵੱਡੇ ਪੱਧਰ ਦੇ ਉੱਤੇ ਵੱਡੀ ਖੇਤੀ ਕਰਨ ਦੀ ਲੋੜ ਹੈ। ਇੱਥੇ ਦਸ ਦਸ ਹਜ਼ਾਰ, ਪੰਦਰਾਂ ਪੰਦਰਾਂ ਹਜ਼ਾਰ, ਚਾਲੀ ਚਾਲੀ, ਪੰਜਾਹ ਪੰਜਾਹ ਹਜ਼ਾਰ ਏਕੜ ਦੇ ਫਾਰਮ ਤਿਆਰ ਕਰਨ ਦੀ ਲੋੜ ਹੈ। ਇਹ ਪਾਲਿਸੀ ਹੈ ਡਬਲਯੂ ਟੀ ਓ ਦੀ, ਇਹ ਪਾਲਿਸੀ ਹੈ ਗੈਟ ਦੀ। ਫਿਰ ਉਹਦੇ 'ਚ ਕੀ ਆਇਆ? ਉਹਦੇ 'ਚ ਇਹ ਆਇਆ ਕਿ ਆਹ ਜਿਹੜੇ ਡਿਵੈਲਪਿੰਗ ਕੰਟਰੀ ਨੇ, ਯਾਨੀ ਜਿਹੜਾ ਕਹਿਣ ਤੋਂ ਭਾਵ ਵਿਕਾਸਸ਼ੀਲ ਮੁਲਕ ਨੇ, ਜਿਵੇਂ ਆਪਾਂ ਉਹਨਾਂ ਉਹਨਾਂ ਮੁਲਕਾਂ 'ਚ ਆਉਣੇ ਆ, ਇਹ ਮੁਲਕਾਂ ਦੇ ਉੱਤੇ ਕੁਝ ਬੰਦਿਸ਼ਾਂ ਲੱਗੀਆਂ। ਕੀ ਲੱਗੀਆਂ? ਕਿ ਇਹ ਲੋਕ ਆਪਦੇ ਕਿਸਾਨਾਂ ਨੂੰ ਐਮਐਸਪੀ ਨਹੀਂ ਦੇਣਗੇ, ਬੰਦ ਕਰਨਗੇ, ਸਾਡੇ ਲਈ ਮਾਰੂ ਹੈ। ਇਹ ਵੀ ਕਿਹਾ ਕਿ ਕਿਸੇ ਤਰ੍ਹਾਂ ਦੀ ਸਬਸਿਡੀ ਆਪਣੇ ਲੋਕਾਂ ਨੂੰ ਨਹੀਂ ਦੇਣਗੇ। ਇਹਦੇ ਵਿੱਚੋਂ ਸਾਰਾ ਕੁਝ ਗੇਮ ਚੱਲ ਰਹੀ ਹੈ। ਇਦੂੰ ਗਾਹਾਂ ਬੜੀ ਖਤਰਨਾਕ ਗੱਲ ਜਿਹੜੀ ਕਹੀ ਗਈ, ਹੁਣ ਨੋਟ ਕਰਿਓ, ਤੁਹਾਡੇ ਨਾਲ ਰੋਜ਼ ਵਾਪਰ ਰਹੀ ਹੈ ਗੱਲ ਇਹ, ਲੇਕਿਨ ਸਾਨੂੰ ਦਿਖਦੀ ਨਹੀਂ। ਉਹ ਕੀ ਕਿਹਾ ਕਿ ਸਾਢੇ ਅੱਠ ਪਰਸੈਂਟ ਭਾਰਤ ਦੇ ਲੋਕ ਜਿੰਨਾ ਅਨਾਜ ਖਾਂਦੇ ਨੇ, ਜਿੰਨੀਆਂ ਦਾਲਾਂ ਖਾਂਦੇ ਨੇ, ਜਿੰਨਾ ਤੇਲ ਬੀਜ ਇਸਤੇਮਾਲ ਕਰਦੇ ਨੇ, ਉਹਦਾ ਸਾਢੇ ਅੱਠ ਪਰਸੈਂਟ ਬਾਹਰਲੇ ਮੁਲਕਾਂ ਤੋਂ ਮੰਗਾਉਣਾ ਹੀ ਪਏਗਾ, ਭਾਵੇਂ ਹਿੰਦੁਸਤਾਨ ਦੇ ਵਿੱਚ ਆਪਣਾ ਜਿੰਨਾ ਮਰਜ਼ੀ ਸਰਪਲਸ ਕਿਉਂ ਨਾ ਪਿਆ ਹੋਵੇ, ਇਹ ਮੰਗਾਉਣਾ ਪਏਗਾ। ਹੁਣ ਉਹਦੀ ਨੀਤੀ ਤੁਹਾਡੇ ਤੇ ਕਿੱਥੇ ਕਿੱਥੇ ਲਾਗੂ ਹੁੰਦੀ ਹੈ ਉਹ ਨੋਟ ਕਰਿਓ। ਤੁਸੀਂ ਦੇਖਿਆ ਹੋਵੇਗਾ ਸਨ ਦੋ ਹਜ਼ਾਰ ਦੀ ਐਗਰੀਕਲਚਰ ਪਾਲਿਸੀ, ਨੌਜਵਾਨੋ ਜਿਹੜੇ ਪੜ੍ਹੇ ਲਿਖੇ ਹੋ, ਫਰੋਲਿਓ ਜਾ ਕੇ ਆਪਣੇ ਨੈਟਾਂ ਦੇ ਉੱਤੋਂ, ਨੈਟ ਤੋਂ, ਮੋਬਾਈਲ ਤੋਂ, ਸਨ ਦੋ ਹਜ਼ਾਰ ਦੀ ਐਗਰੀਕਲਚਰ ਪਾਲਿਸੀ, ਉਹਦੇ ਤੇ ਸਪਸ਼ਟ ਕਿਹਾ ਗਿਆ ਕਿ ਇੱਥੇ ਪੰਦਰਾਂ ਪੰਦਰਾਂ, ਅਠਾਰਾਂ ਅਠਾਰਾਂ, ਵੀਹ ਵੀਹ ਹਜ਼ਾਰ ਏਕੜ ਦੇ ਫਾਰਮ ਤਿਆਰ ਕੀਤੇ ਜਾਣੇ ਆ। ਇਹਦਾ ਮਤਲਬ ਸਾਡੀ ਸਰਕਾਰ ਉਹਦੇ ਤੇ ਵਰਕ ਕਰ ਰਹੀ ਹੈ। ਹੁਣ ਇਹਦੇ ਤੇ ਜਿਹੜਾ ਇਹ ਸਾਰਾ ਨਵਾਂ ਨਵਾਂ ਦਸਤਾਵੇਜ਼ ਆਇਆ, ਤਿਆਰ ਹੋ ਕੇ ਆਇਆ, ਇਹ ਛਿਆਸੀ ਚ ਆ ਗਿਆ ਸੀ ਭਾਰਤ ਦੇ ਕੋਲੇ, ਛਿਆਸੀ ਚ। ਨੋਟ ਕਰਿਓ ਗੱਲ, ਜਦੋਂ ਛਿਆਸੀ ਚ ਆਇਆ, ਛਿਆਸੀ ਤੋਂ ਲੈ ਕੇ ਚੁਰਾਨਵੇਂ ਤੱਕ ਇਹਦੇ ਤੇ ਸਾਈਨ ਨਹੀਂ ਹੋਏ।
ਅੜਿਆ ਰਿਹਾ ਕੰਮ। ਇੱਕ ਬਹੁਤ ਕਾਬਲ ਅਧਿਕਾਰੀ ਸੀ ਉਸ ਵੇਲੇ, ਐਸ ਪੀ ਸ਼ੁਕਲਾ ਨਾਂ ਸੀ ਉਹਦਾ। ਉਹਨੇ ਲੱਤ ਅੜਾਈ, ਉਹਨੇ ਕਿਹਾ ਨਾ, ਇਹ ਭਾਰਤ ਲਈ ਬਹੁਤ ਖਤਰਨਾਕ ਹੈ, ਨਹੀਂ ਸਾਈਨ ਹੋਣਾ ਚਾਹੀਦਾ। ਔਰ ਉਹਦੀ ਸੁਜੈਸ਼ਨ ਦੇ ਉੱਤੇ ਇੱਕ ਕਮੇਟੀ ਬਣੀ ਜਿਹਦਾ ਚੇਅਰਮੈਨ ਇੰਦਰ ਕੁਮਾਰ ਗੁਜਰਾਲ ਬਣਿਆ। ਇੰਦਰ ਕੁਮਾਰ ਗੁਜਰਾਲ ਦੀ ਚੇਅਰਮੈਨਸ਼ਿਪ ਦੇ ਥੱਲੇ ਕਮੇਟੀ ਨੇ ਰਿਪੋਰਟ ਦਿੱਤੀ ਕਿ ਭਾਰਤ ਨੂੰ ਉਹਦੇ ਮੈਂਬਰ ਨਹੀਂ ਬਣਨਾ ਚਾਹੀਦਾ। ਤੇ ਜਦੋਂ ਕਮੇਟੀ ਦੀ ਰਿਪੋਰਟ ਆ ਗਈ ਹੈ, ਫਿਰ ਉਹਦੇ ਮੈਂਬਰ ਬਣਨ ਦੀ ਕੀ ਲੋੜ ਸੀ? ਤਾਂ ਫਿਰ ਮੈਂਬਰ ਕਿਵੇਂ ਬਣੇ? ਉਹ ਨੋਟ ਕਰਨ ਵਾਲੀ ਗੱਲ ਬੜੀ ਤਕੜੀ ਆ ਕਿ ਵਰਲਡ ਬੈਂਕ ਤੋਂ ਇੱਕ ਚਿੱਠੀ ਆਈ ਭਾਰਤ ਸਰਕਾਰ ਨੂੰ ਕਿ ਐਸ ਪੀ ਸ਼ੁਕਲਾ ਨੂੰ ਹਟਾਓ, ਇਹਦੀ ਥਾਂ ਤੇ ਅਨਵਰ ਅਲ ਹੁੱਡਾ ਨੂੰ ਅਪਾਇੰਟ ਕਰੋ। ਉਹ ਕੀਤਾ ਗਿਆ, ਉਸ ਅਧਿਕਾਰੀ ਨੂੰ ਹਟਾਇਆ ਗਿਆ, ਰਾਹ ਪੱਧਰਾ ਕਰ ਲਿਆ ਗਿਆ ਔਰ ਰਾਹ ਪੱਧਰਾ ਕਰਕੇ ਉਹ ਡਬਲਯੂ ਟੀ ਓ ਦੇ ਉੱਤੇ ਸਾਈਨ, ਜਿਹੜਾ ਗੈਟ ਦੇ ਉੱਤੇ ਸਾਈਨ ਜ਼ਬਰਦਸਤੀ ਭਾਰਤ ਦੀ ਬਾਂਹ ਮਰੋੜ ਕੇ ਕਰਵਾਏ ਗਏ। ਉਹ ਗੱਡੀਆਂ, ਉਹ ਸਭ ਕੁਝ ਤੁਹਾਡੇ ਕਰਜ਼ੇ ਦਾ ਕਾਰਨ ਨਹੀਂ ਹੈ। ਉਹਦੇ ਕਾਰਨ ਲਗਾਤਾਰ ਲੰਬੇ ਸਮੇਂ ਤੋਂ ਬਣੀਆਂ ਆਰਥਿਕ ਨੀਤੀਆਂ, ਜਿਹਦਾ ਨਿਸ਼ਾਨਾ ਹੈ ਤੁਹਾਡੀਆਂ ਜ਼ਮੀਨਾਂ ਕਾਰਪੋਰੇਟ ਲੋਕਾਂ ਦੇ ਕਬਜ਼ੇ ਜਾਣੀਆਂ ਚਾਹੀਦੀਆਂ, ਡਬਲਯੂ ਟੀ ਓ ਵਰਗੇ ਸੰਸਥਾਵਾਂ ਦਾ ਨਿਸ਼ਾਨਾ ਹੈ। ਉਹਦੇ ਤੇ ਲੜਾਈ ਹੈ, ਇਹ ਲੜਾਈ ਛੋਟੀ ਨਹੀਂ ਹੈ, ਲੇਕਿਨ ਜਿੰਨਾ ਸਬਰ ਨਾਲ ਲੜੋਗੇ ਜਿੱਤਾਂਗੇ, ਅਵਸ਼ ਜਿੱਤਾਂਗੇ। ਸੋ ਮੈਨੂੰ ਵਿਸ਼ਵਾਸ ਦਿਵਾਓ, ਜਿੰਨੇ ਇੱਥੇ ਬੈਠੇ ਹੋ, ਕਸਮ ਖਾਓ ਮੇਰੀ ਕਿ ਅੱਗੇ ਤੋਂ ਕਦੇ ਵੀ ਆਗੂਆਂ ਦੀ ਲਕਸ਼ਮਣ ਰੇਖਾ ਪਾਰ ਨਹੀਂ ਕਰੋਗੇ। ਮੇਰੇ ਦੋਸਤੋ, ਅਗਰ ਇਸ ਗੱਲ ਤੇ ਆਪਾਂ ਚੱਲ ਪਏ, ਆਪਣਾ ਡਿਸਪਲਿਨ ਹੈ ਯਾਰ, ਆਪਾਂ ਇੱਕ ਡਿਸਪਲਿਨਡ ਫੋਰਸ ਹੈ। ਅਸੀਂ ਸਾਡਾ ਇੱਕ ਨੌਜਵਾਨ ਗਿਆ ਹੈ, ਉਹਦਾ ਜੋ ਅਸੀਂ ਸੰਸਕਾਰ ਕਰਨ ਦੀ ਪ੍ਰਕਿਰਿਆ ਕਰਨੀ ਸੀ, ਸਰਕਾਰ ਦੇ ਤੁਹਾਡਾ ਦਬਾਅ ਬਹੁਤ ਹੈ। ਅੱਜ ਤੱਕ ਕਿਸੇ ਕਿਸਾਨ ਅੰਦੋਲਨ ਦੇ ਸ਼ਹੀਦ ਨੂੰ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਗਿਆ ਸਰਕਾਰ ਤੋਂ, ਲੇਕਿਨ ਤੁਹਾਡੇ ਸ਼ਹੀਦ ਨੂੰ ਸਰਕਾਰ ਨੇ ਐਲਾਨ ਕਰਤਾ ਕਿ ਜਿਸ ਤਰੀਕੇ ਦੇ ਨਾਲ ਅਸੀਂ ਦੂਸਰੇ ਸ਼ਹੀਦਾਂ ਨੂੰ ਇੱਕ ਕਰੋੜ ਰੁਪਈਆ ਮੁਆਵਜ਼ਾ ਦਿੰਦੇ ਹਾਂ, ਇਹਨੂੰ ਵੀ ਉਸੇ ਤਰੀਕੇ ਦੇ ਨਾਲ ਮੁਆਵਜ਼ਾ ਦੇਵਾਂਗੇ।
ਅਗਲੀ ਗੱਲ ਇਹ ਕਹਿਤੀ ਕਿ ਉਸ ਨੌਜਵਾਨ ਦੀ ਭੈਣ ਛੋਟੀ ਬੱਚੀ ਹੈ, ਉਹਨੂੰ ਸਰਕਾਰੀ ਨੌਕਰੀ ਵੀ ਦੇਵਾਂਗੇ, ਇਹ ਵੀ ਮੰਨ ਲਿਆ। ਪਰ ਗੱਲ ਮੁੱਕੀ ਨਹੀਂ। ਅਸੀਂ ਮੰਗ ਕਰਦੇ ਹਾਂ ਕਿ ਸਾਡਾ ਨੌਜਵਾਨ ਸ਼ਹੀਦ ਹੋਇਆ ਕਿਉਂ? ਜਿਨ੍ਹਾਂ ਨੇ ਉਹਨੂੰ ਸ਼ਹੀਦ ਕੀਤਾ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਇਹ ਦਬਾਅ ਸਾਡਾ ਪੰਜਾਬ ਗਵਰਨਮੈਂਟ ਤੇ ਹੈ। ਅਸੀਂ ਮੰਗ ਕਰ ਰਹੇ ਹਾਂ ਪੰਜਾਬ ਸਰਕਾਰ ਤੋਂ ਕਿ ਪੰਜਾਬ ਸਰਕਾਰ ਉਹਨਾਂ ਲੋਕਾਂ ਦੇ ਖਿਲਾਫ ਬਣਦੀ ਕਾਰਵਾਈ ਕਰੇ ਜਿਨ੍ਹਾਂ ਨੇ ਆ ਸਾਡੇ ਟਰੈਕਟਰ ਤੋੜੇ ਨੇ, ਜਿਨ੍ਹਾਂ ਨੇ ਸਾਡੇ ਨੌਜਵਾਨ ਨੂੰ ਗੋਲੀ ਮਾਰੀ ਹੈ, ਜਿਨ੍ਹਾਂ ਨੇ ਸਾਡੇ ਜ਼ਖਮੀ ਕੀਤੇ ਨੇ। ਉਹਨਾਂ ਸਾਰਿਆਂ ਦੀ ਐਫ ਆਈ ਆਰ ਦਰਜ ਹੋ ਕੇ ਕਾਰਵਾਈ ਹੋਣੀ ਚਾਹੀਦੀ ਹੈ। ਇਹ ਸਾਡੀ ਮੰਗ ਹੈ। ਪਰ ਉਹਦੇ ਤੇ ਪੰਜਾਬ ਸਰਕਾਰ ਨੂੰ ਅਸੀਂ ਕਹਿੰਦੀ ਜ਼ਰੂਰ ਹੈ ਪੰਜਾਬ ਸਰਕਾਰ, ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡੇ ਨਾਲ ਆ। ਹੁਣ ਆਏਗਾ ਰਿਜ਼ਲਟ ਕਿ ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਕਿੰਨੀ ਖੜਦੀ ਹੈ।